ਅ, ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਈਟੀਟੀ ਪਾਸ ਨੌਜਵਾਨ ਅੱਜ ਇਸ ਸੰਘਰਸ਼ ਦੇ ਤੋਂ ਦੂਰ ਨੇਗੇ, ਉਹਨਾਂ ਨੂੰ ਲਾਜ਼ਮੀ ਤੌਰ ਦੇ ਉੱਪਰ ਇਸ ਸੰਘਰਸ਼ ਦਾ ਜਿਹੜਾ ਹਿੱਸਾ ਉਹ ਬਣਨਾ ਚਾਹੀਦਾ, ਕਿਉਂਕਿ ਜਿਹੜੇ ਨੌਜਵਾਨ ਇੱਥੇ ਅੱਜ ਦਰੀਆਂ ਦੇ ਉੱਪਰ ਬੈਠੇ ਆ ਜਾਂ ਜਿਹੜੇ ਨੌਜਵਾਨ ਉੱਪਰ ਟੈਂਕੀਆਂ ਦੇ ਉੱਪਰ ਚੜ੍ਹੇ ਹੋਏ ਆ, ਇਹ ਮੁੱਦਾ ਸਿਰਫ ਉਹਨਾਂ ਕੁਝ ਚੋਣਵੇਂ ਨੌਜਵਾਨਾਂ ਦਾ ਮੁੱਦਾ ਨਹੀਂ ਹੈਗਾ। ਇਹ ਮੁੱਦਾ ਉਹਨਾਂ ਸਾਰੇ ਨੌਜਵਾਨ ਬੇਰੁਜ਼ਗਾਰ ਅਧਿਆਪਕਾਂ ਦਾ, ਈਟੀਟੀ ਟੈਟ ਪਾਸ ਅਧਿਆਪਕਾਂ ਦਾ ਮੁੱਦਾ ਗਾ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਆ। ਤਾਂ ਲਾਜ਼ਮੀ ਤੌਰ ਦੇ ਉੱਪਰ ਇੱਕ ਮਨੁੱਖ ਹੋਣ ਦੇ ਨਾਤੇ ਸਾਨੂੰ ਸਿਰਫ ਇੱਕ ਦਰਸ਼ਕ ਬਣ ਕੇ ਇਹ ਸਾਰੇ ਕੁਝ ਨੂੰ ਨਹੀਂ ਦੇਖਣਾ ਚਾਹੀਦਾ। ਸਾਡੀ ਇੱਕ ਮਨੁੱਖੀ ਡਿਊਟੀ ਬਣਦੀ ਆ ਕਿ ਜਿਹੜੇ ਸਾਡੇ ਭਰਾ ਜਾਨ ਹੂਲ ਕੇ ਲੜ ਰਹੇ ਨੇਗੇ, ਕਿ ਅਸੀਂ ਘਰਾਂ ਦੇ ਵਿੱਚ ਆਪਣੇ ਉਹਨਾਂ ਘੋਰਿਆਂ ਦੇ ਵਿੱਚੋਂ ਨਿਕਲ ਕੇ ਲਾਜ਼ਮੀ ਤੌਰ ਦੇ ਉੱਪਰ ਮੈਦਾਨ ਦੇ ਵਿੱਚ ਆਈਏ ਤੇ ਇਸ ਸੰਘਰਸ਼ ਦਾ ਹਿੱਸਾ ਬਣੀਏ, ਕਿਉਂਕਿ ਜੇ ਸਾਡਾ ਸੰਘਰਸ਼ ਸਫਲ ਨਹੀਂ ਹੁੰਦਾ ਹੈਗਾ ਤਾਂ ਇਹਦੀ ਮਾਰ ਆ ਜਿਹੜੀ ਉਹ ਸਾਨੂੰ ਸਾਰੇ ਲੋਕਾਂ ਤੱਕ ਪਹੁੰਚਣੀ ਆ, ਸਾਰੇ ਲੜਨ ਵਾਲੇ ਲੋਕਾਂ ਤੱਕ ਪਹੁੰਚਣੀ ਆ। ਤਾਂ ਉਹਨਾਂ ਨੌਜਵਾਨਾਂ ਨੂੰ ਦੁਬਾਰਾ ਫਿਰ ਅਸੀਂ ਅਪੀਲ ਇਸ ਗੱਲ ਦੀ ਕਰਦੇ ਆ ਕਿ ਉਹ ਲਾਜ਼ਮੀ ਤੌਰ ਦੇ ਉੱਪਰ ਆਪਣੇ ਘਰਾਂ ਦੇ ਚੋਂ ਬਾਹਰ ਨਿਕਲਣ ਤੇ ਆ ਕੇ ਇਸ ਸੰਘਰਸ਼ ਦਾ ਹਿੱਸਾ ਬਣਨ। ਧੰਨਵਾਦ।